ਸਤਲੁਜ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡਾਂ ਵਿੱਚ ਪਾਣੀ ਵੜ ਗਿਆ ਹੈ, ਜੋ ਤੁਸੀਂ ਵੇਖ ਰਹੇ ਹੋ ਤਿੰਨ ਤੋਂ ਚਾਰ ਫੁੱਟ ਸੜਕਾਂ ਤੇ ਅਤੇ ਖੇਤਾਂ ਵਿੱਚ ਸੱਤ ਤੋਂ ਅੱਠ ਫੁੱਟ ਪਾਣੀ ਹੈ। ਲੋਕਾਂ ਦਾ ਜੀਣਾ ਮੁਸ਼ਕਿਲ ਹੈ। ਸਰਕਾਰਾਂ ਮਦਦ ਦੇ ਦਾਅਵੇ ਕਰ ਰਹੀਆਂ ਹਨ, ਸਮਾਜ ਸੇਵੀ ਸੰਸਥਾਵਾਂ ਵੀ ਮਦਦ ਕਰ ਰਹੀਆਂ ਹਨ, ਪਰ ਲੋਕਾਂ ਦਾ ਇੱਥੇ ਕੀ ਕੁਝ ਕਹਿਣਾ ਹੈ, ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰ ਰਹੇ ਹਨ ਅਤੇ ਉਹਨਾਂ ਦੀ ਕੀ ਮੰਗ ਹੈ। ਇਹ ਫਾਜ਼ਿਲਕਾ ਦਾ ਆਖਰੀ ਪਿੰਡ ਤੇਜਾ ਰੁਹੇਲਾ ਹੈ। ਤੁਸੀਂ ਵੇਖੋ ਕੀ ਹਾਲਾਤ ਹਨ ਅਤੇ ਲੋਕਾਂ ਨੇ ਮੌਕੇ ਤੇ ਕੀ ਕੁਝ ਕਿਹਾ ਗਿਆ।
ਹਾਂਜੀ,
ਬਾ- ਕੀ ਇਹ ਹਾਲਾਤ ਕੀ ਹੈ, ਕਿਸ ਤਰ੍ਹਾਂ ਦਾ ਪਾਣੀ ਜਿਹੜਾ ਵੱਧਦਾ ਲੱਗਾ?
ਵੀਰ ਜੀ, ਇੱਥੋਂ ਦੇ ਹਾਲਾਤ ਬਹੁਤ ਗੰਭੀਰ ਨੇ, ਬਹੁਤ ਮਾੜੇ ਹਾਲਾਤ ਨੇ ਜੀ। ਆਵਾਜਾਈ ਬੰਦ ਹੋ ਚੁੱਕੀ ਹੈ, ਫਸਲਾਂ ਦਾ ਕੋਈ, ਪਸ਼ੂਆਂ ਦਾ ਕੋਈ ਨਹੀਂ ਆ ਰਹੀ ਚਾਰਾ, ਫਸਲਾਂ ਨੁਕਸਾਨ ਹੋ ਗਈਆਂ, ਬਰਬਾਦ ਹੋ ਗਈਆਂ। ਉੱਤੇ ਚਾਰ ਚਾਰ ਫੁੱਟ ਪਾਣੀ ਖੜਾ ਹੈ ਸਾਡੀ ਫਸਲਾਂ ਦੇ। ਡੀਸੀ ਸਾਹਿਬ ਆਏ ਸੀਗੇ, ਡੀਸੀ ਮੈਡਮ ਆਏ ਸੀਗੇ ਫਾਜ਼ਿਲਕਾ ਦੇ, ਉਹ ਕਹਿ ਸੀ ਕਹਿ ਕਹਿ ਗਏ ਸੀਗੇ ਕੋਈ ਪਾਣੀ ਨਹੀਂ ਇੱਥੇ ਹੈਗਾ, ਕੋਈ ਨੁਕਸਾਨ ਹੀ ਨਹੀਂ ਫਸਲ ਨੂੰ ਹੋਇਆ। ਉਹ ਆਹ ਗੱਲ ਕਹਿ ਗਏ ਸੀਗੇ।
ਤੁ- ਤੁਸੀਂ ਕੀ ਕਹਿੰਦੇ ਹੋ?
ਅਸੀਂ ਮੈਡਮ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜੇ ਨੁਕਸਾਨ ਨਹੀਂ ਹੋਇਆ ਤਾਂ ਪਾਣੀ ਕਿੱਥੋਂ ਆਇਆ?
ਉਹਨਾਂ ਦਾ ਕਹਿਣਾ ਵੀ ਇਹ ਸਤਲੁਜ ਦੀ ਜਗ੍ਹਾ ਹੈ ਸਾਰੇ।
ਨਹੀਂ ਨਹੀਂ ਕਹਿਣਾ ਜੀ, ਫਸਲ ਤਾਂ ਬੀਜੀ ਖੜੀ ਸੀਗੀ, ਫਸਲ
ਜੀ
ਮਾਲਕੀ ਹੈ
ਮਾਲਕੀ ਜ਼ਮੀਨ ਹੈ, ਵਿੱਚ ਵੇਖੋ ਕਨੈਕਸ਼ਨ ਲੱਗੇ ਹੋਏ ਮੋਟਰਾਂ ਦੇ,
ਜੀ।
ਹਾਂਜੀ
ਜ਼ਮੀਨ ਮਾਲਕੀ ਹੈਗੀ ਤਾਂ ਕਨੈਕਸ਼ਨ ਲੱਗੇ ਹੋਇਆ। ਉਹ ਤਾਂ ਕਹਿ ਗਏ ਨੇ ਕੋਈ ਨੁਕਸਾਨ ਨਹੀਂ ਹੋਇਆ ਫਸਲ ਦਾ, ਸਾਰੀ ਫਸਲ ਸਹੀ ਬਚੀ ਹੋਈ ਹੈ ਜੀ।
ਤੇ ਸਰਕਾਰ ਦਾਅਵੇ ਕਰ ਰਹੀ ਹੈ ਅਸੀਂ ਮਦਦ ਕਰ ਰਹੇ ਹਾਂ,
ਹਾਂਜੀ ਹਾਂਜੀ
ਹਾਂਜੀ ਹਾਂਜੀ, ਉਹ ਐਵੇਂ ਸਭ ਫੋਕੇ ਦਾਅਵੇ ਕਰ ਰਹੇ ਜੀ,
ਤੁਹਾਡੇ ਤੱਕ ਕੋਈ ਮਦਦ ਨਹੀਂ ਆ ਰਹੀ।
ਕੋਈ ਆ ਨਹੀਂ। ਹਾਂ, ਚਾਰ ਦਿਨ ਪਹਿਲਾਂ ਜ਼ਰੂਰ ਆਏ ਸੀਗੇ ਮੰਤਰੀ, ਪਤਾ ਲੈ ਗਏ ਸੀਗੇ, ਡੀਸੀ ਡੀਸੀ ਮੈਮ ਵੀ ਆਏ ਸੀਗੇ, ਪਰ ਉਸ ਤੋਂ ਬਾਅਦ ਹੁਣ ਕੋਈ ਨਹੀਂ ਆਏ ਜੀ।
ਕੀ ਨਾਮ ਹੈ ਤੁਹਾਡਾ?
ਹਾਂਜੀ, ਨਾਮ ਪਰਮਜੀਤ ਸਿੰਘ ਜੀ।
ਤੁਹਾਡਾ ਨਾਮ ਕੀ ਹੈ? ਕੀ ਕਹਿਣਾ ਹੈ ਵੀ ਤੁਹਾਡਾ ਇਹ ਪਾਣੀ ਆਇਆ ਹੋਇਆ ਹੈ ਤੇ ਬਾਰੇ ਕੀ ਕਹਿਣਾ ਹੈ? ਸਰਕਾਰ ਕਹਿ ਰਹੀ ਹੈ ਅਸੀਂ ਦਿਨ ਰਾਤ ਮਦਦ ਕਰ ਰਹੇ ਹਾਂ ਅੱਗੇ ਯਾਰ।
ਸਰ, ਕੋਈ ਮਦਦ ਨਹੀਂ ਹੋ ਰਹੀ ਸਰ। ਦੇਖੋ ਹੁਣ ਮੇਰਾ ਉਹ ਕੋਠਾ ਖੜਾ ਵਿੱਚੇ ਪਾਣੀ ਦੇ ਖੜਾ ਜੀ, ਠੀਕ ਹੈ ਜੀ। ਔਰ ਇਹ ਪ- ਇੱਥੇ ਪੰਜ ਕਿੱਲੇ ਮੇਰੀ ਬਣਦੀ ਹੈ ਜ਼ਮੀਨ ਜੀ, ਉਹ ਸਾਰਾ ਝੋਨਾ ਡੁੱਬ ਗਿਆ ਜੀ, ਬਾਕੀ ਆ ਸਾਰੇ ਜ਼ਿਮੀਂਦਾਰਾਂ ਦਾ ਡੁੱਬਿਆ ਪਿਆ ਜੀ।
ਜੀ। ਤੇ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਮਦਦ ਵੀ ਦੇ ਰਹੇ ਹਾਂ, ਅਸੀਂ ਲੋੜਵੰਦਾਂ ਨੂੰ ਰਾਸ਼ਨ ਵੀ ਦੇ ਰਹੇ ਹਾਂ, ਪੱਠੇ ਵੀ ਦੇ ਰਹੇ ਹਾਂ।
ਕੋਈ ਮਦਦ ਨਹੀਂ ਹੋ ਰਹੀ ਸਰ, ਕੁਛ ਨਹੀਂ ਹੋ ਰਿਹਾ ਸਰ। ਇੱਕ ਵਾਰੀ ਆਏ ਨੇ ਪੱਠੇ, ਬਸ ਇੱਕ ਦਿਨ ਹੀ ਆਏ ਸੀ।
ਕੌਣ ਆਇਆ, ਕੌਣ ਸੀ?
ਉਹ ਇਦੋਂ ਆਏ ਸੀ ਆਪਣੇ ਕਬਾਇਆ, ਸ਼ੇਰ ਸਿੰਘ ਕਬਾਇਆ ਲੈ ਕੇ ਆਇਆ ਸੀ।
ਤੇ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਅਧਿਕਾਰੀ?
ਨਾ ਜੀ।
ਇਹ ਕਿਹੜਾ ਪਿੰਡ ਹੈ?
ਪਿੰਡ ਤੇਜਾ ਰੁਹੇਲਾ ਜੀ।
ਪਿੰਡ ਤੇਜਾ ਰੁਹੇਲਾ। ਹਾਂਜੀ, ਤੁਹਾਡਾ ਕੀ ਕਹਿਣਾ ਜੀ? ਸਰਕਾਰ ਕਹਿ ਰਹੀ ਹੈ ਵੀ
ਮੇਰਾ ਤਾਂ ਸਰਕਾਰ ਵੱਲੇ ਇਹੀ ਬੇਨਤੀ ਹੈ ਕਿ ਜੋ ਇਹ ਸਤਲੁਜ ਦਾ ਦਰਿਆ ਹੈ, ਜੋ ਕਿ ਪਾਕਿਸਤਾਨ ਤੇ ਲਾਗੇ ਲੱਗਦਾ ਹੈ, ਪਾਕਿਸਤਾਨ ਦੇ ਲਾਗੇ ਬੰਨ ਬਣ ਜਾਏ ਤਾਂ ਪਾਣੀ ਉਧਰ ਉਧਰ ਹੀ ਰਹਿ ਜਾਏਗਾ, ਇੱਧਰ ਆਉਂਦਾ ਹੀ ਨਹੀਂ। ਮੇਰਾ ਸਰਕਾਰ ਦੇ ਅੱਗੇ ਬੇਨਤੀ ਹੈ ਕਿ ਬੰਨ ਉਧਰ ਪਾਕਿਸਤਾਨ ਦੇ ਐਂਗਲ ਦੇ ਮਣੇ ਮਣੇ ਬੰਨ ਕੱਢਿਆ ਜਾਏ। ਮੈਂ ਤੇ ਇਹੋ ਬੇਨਤੀ ਕਰਨਾ ਚਾਹੁੰਦਾ।
ਜੀ
ਤੇ ਬਾਕੀ ਸਾਰੀਆਂ ਫਸਲਾਂ ਇੱਧਰ ਦਾ ਦਰਿਆ ਸਾਰਾ ਬਚਦਾ ਹੈ।
ਇਹ ਕਿੰਨੀ ਕਿੰਨੇ ਏਕੜ ਜ਼ਮੀਨ ਹੈ, ਕਿੰਨੇ ਕਿੱਲੇ ਹੋਏਗੀ ਜਿਹਦੇ ਪਾਣੀ ਦੀ ਮਾਰ ਪੈ ਗਈ ਹੈ?
ਇੱਥੇ ਤਾਂ ਇੱਥੇ ਤਾਂ ਹਜ਼ਾਰਾਂ ਤੋਂ ਕ- ਕਰੀਬਨ ਹੈਗੇ ਆ, ਸਤਾਈ ਸੌ ਤੋਂ ਵੀ ਜ਼ਿਆਦਾ ਹੋਊਗਾ, ਜ਼ਿਆਦਾ ਹੋ ਗਈ।
ਸਤਾਈ ਸੌ ਏਕੜ ਜ਼ਮੀਨ ਹੈਗੀ ਹੈ ਲਗਭਗ ਇੱਥੇ ਜ਼ਿਆਦਾ।
ਤੇ ਹੁਣ ਤੁਸੀਂ ਕੀ ਕੀ- ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ, ਇੱਕ ਤਾਂ ਬਾਰਡਰ ਦੇ ਬਾਰਡਰ ਬਾਰਡਰ ਲਾਈਨ ਤੇ ਬੰਨ ਬਣ ਜਾਏ ਤੇ ਇੱਕ ਜਿਹੜਾ ਹੈ ਸਤਲੁਜ ਦਰਿਆ ਉਧਰ ਵਗਦਾ ਹੈ, ਜਿੱਦ ਉਰਲੀ ਸਾਈਡ ਤੇ ਵੀ ਬੰਨ ਬੰਨਿਆ ਜਾਏ।
ਉਰਲੀ ਸਾਈਡ ਤੇ ਬੰਨ।
ਜੇ ਇੱਕ ਨਹੀਂ ਤਾਂ ਪੰਜ ਪੰਜ ਮਰਲੇ।
ਇੱਕ ਪੰਜ ਪੰਜ ਮਰਲੇ।
ਕੀ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਜੀ ਕਹਿਣਾ ਚਾਹੁੰਦੇ ਹਾਂ ਜੀ, ਸਰਕਾਰਾਂ ਨੇ ਸਾਨੂੰ ਇਸੇ ਤਰ੍ਹਾਂ ਡੋਬਣਾ ਹੈ ਜਾਂ ਇਸੇ ਤਰ੍ਹਾਂ ਸਾਨੂੰ ਪਰੇਸ਼ਾਨ ਕਰਨਾ ਹੈ, ਤੇ ਸਾਨੂੰ ਫਿਰ ਪਿੱਛਾ ਪੰਜ ਪੰਜ ਮਰਲੇ ਥਾਂ ਦੇਣ ਜਿੱਥੇ ਬੱਚੇ ਵੀ ਸਕੂਲ ਜਾ ਸਕਣ। ਬੱਚਿਆਂ ਦੀ ਪੜ੍ਹਾਈ ਵੀ ਨਹੀਂ ਹੋ ਰਹੀ, ਨਾ ਬੱਚੇ ਜਾ ਰਹੇ ਨੇ, ਤੇ ਪਿੱਛਾ ਸਾਨੂੰ ਪੰਜ ਪੰਜ ਮਰਲੇ ਥਾਂ ਦੇਵਣ ਤੇ ਅਸੀਂ ਉੱਥੇ ਆਦਾ ਮਾਲ ਪਸ਼ੂ ਲੈ ਜਾਈਏ। ਹੁਣ ਦੋ ਹਜ਼ਾਰ ਰੁਪਈਆ ਤਾਂ ਮੰਗਦਾ ਟਰਾਲੀ ਵਾਲਾ ਪਸ਼ੂ ਦੋ ਲਿਜਾਣ ਵਾਸਤੇ, ਤੇ ਹੁਣ ਅਸੀਂ ਦੋ ਹਜ਼ਾਰ ਲੈ ਕੇ ਜਾਈ, ਫਿਰ ਉੱਥੇ ਸਾਨੂੰ ਕੋਈ ਬਹਿਣ ਨੂੰ ਥਾਂ ਨਹੀਂ, ਕਿਸੇ ਦੇ ਘਰੇ ਕਿਵੇਂ ਬੰਨ ਸਕਦੇ ਹਾਂ? ਤੇ ਅਸੀਂ ਕਿਤੇ ਬੰਨਾਂਗੇ ਤੇ ਉੱਥੇ ਨਾ ਪੱਠੇ ਦੀ ਸਹੂਲਤ ਹੈ, ਨਾ ਕੁਛ ਹੈਗਾ। ਤੇ ਸਰ, ਇਸ ਤਰ੍ਹਾਂ ਸਾਨੂੰ ਪੰਜ ਪੰਜ ਮਰਲੇ ਉੱਥੇ ਜ਼ਮੀਨ ਬਾਹਰ ਵਾਧੂ ਪੰਚਾਇਤੀ ਥਾਂ ਤੇ ਸਰਕਾਰੀ ਜ਼ਮੀਨ
ਸਾਨੂੰ ਇੰਦਰਾ ਗਾਂਧੀ ਨੇ ਰਾਜ ਇੱਕੋ ਕਰਾਇਆ, ਹੋਰ ਕਿਸੇ ਨੇ ਨਹੀਂ ਕਰਾਇਆ। ਇੰਦਰਾ ਗਾਂਧੀ ਇੱਕ ਰਾਜ ਕਰਾ ਗਈ ਸਾਨੂੰ, ਜਿਹਨੇ ਸਾਨੂੰ ਪੰਜ ਪੰਜ ਕਿੱਲੇ ਜ਼ਮੀਨ ਦੇ ਗਈ ਸੀ।
ਕਰ ਗਏ ਸੀ।
ਉਹਨੇ ਸਾਨੂੰ ਬਹੁਤ ਕੁਝ ਕੀਤਾ ਸੀ, ਉਹਨੇ ਰਾਜ ਬਹੁਤ ਕਰਾਇਆ। ਹੋਰ ਕਿਸੇ ਕੋਈ ਵੀ ਸਰਕਾਰ ਆਈ, ਹੋਰ ਕਿਸੇ ਨੇ ਨਹੀਂ ਕੁਝ ਕੀਤਾ।
ਕੀ ਤੁਹਾਡਾ ਕੀ ਕਹਿਣਾ ਜੀ?
ਹਾਂਜੀ, ਮੇਰਾ ਕਹਿਣਾ ਹੈ ਜੀ, ਪਿੰਡ ਤੇ ਜਿਹੜਾ ਬੰਨ ਬੰਨ੍ਹਿਆ ਜਾਵੇ ਤੇ ਜਿਹੜਾ ਅੱਜ ਤੋਂ ਸੜਕ ਹੈ, ਇੱਥੋਂ ਉੱਚੀ ਕੀਤੀ ਜਾਵੇ ਤੇ ਕੋਈ ਰਾਸ਼ਨ ਨਹੀਂ ਆਇਆ, ਕੋਈ ਮੰਤਰੀ ਨਹੀਂ ਆਇਆ।
ਕਿਹੜਾ ਪਿੰਡ ਹੈ? ਪਿੰਡ ਕਿਹੜਾ ਜੀ?
ਅਸੀਂ ਆਹੀ ਕਹਿਣਾ ਚਾਹੁੰਦੇ ਸੀਗੇ, ਜਿਹੜੇ ਦੋ ਹਜ਼ਾਰ ਸੱਤ ਜ਼ਮੀਨਾਂ ਜਿਹੜੇ ਕੱਚੀਆਂ ਕੀਤਾ ਸੀ ਆ ਕੀ ਆਪਣੀ ਸਟੇਟ ਸਰਕਾਰ ਨੇ, ਸੈਂਟਰ ਸਰਕਾਰ ਨੇ ਕੀਤੀਆਂ ਸੀ ਕੱਚੀਆਂ, ਉਹ ਸਾਡੀ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ। ਜੇ ਨਹੀਂ ਸਾਡੀ ਮਦਦ ਸਰਕਾਰ ਕਰਦੀ, ਸਾਨੂੰ ਫਿਰ ਪਾਕਿਸਤਾਨ ਨਾਲ ਲਾ ਦਿੱਤਾ ਜਾਵੇ, ਇੱਥੋਂ ਰਸਤਾ ਕੱਢਿਆ ਜਾਵੇ, ਸਾਨੂੰ ਉਹਨਾਂ ਨਾਲ ਲਾ ਦਿੱਤਾ ਜਾਵੇ ਜੀ। ਹਾਂਜੀ ਵੀਰ ਜੀ।
ਤੇ ਸਰਕਾਰਾਂ ਦਾਅਵੇ ਕਰ ਰਹੀਆਂ, ਅਸੀਂ ਮਦਦ ਕਰ ਰਹੇ ਹਾਂ।
ਹਾਂਜੀ, ਉਹ ਵੀਰੇ ਗਾ- ਦਾਅਵੇ ਕਰ ਸਕਦੇ ਆ, ਕੰਮ ਕੋਈ ਨਹੀਂ ਹਾਲੇ ਤੱਕ ਕੀਤਾ ਉਹਨਾਂ ਨੇ ਜੀ।
ਤੁਹਾਡਾ ਕੀ ਨਾਮ ਹੈ?
ਪਰਮਜੀਤ ਸਿੰਘ ਜੀ।
ਪਿੰਡ?
ਤੇਜਰ ਹਿੱਲਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।